ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਦੀ ਵੀਡੀਓ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੈ ਜੀ। ਇੱਥੇ ਬਹੁਤ ਸੋਹਣੀ ਵਹਿੜ ਸੇਲ ਹੈ, ਤਾਜ਼ੀ ਸੂਈ ਹੈ ਜੀ, ਮਗਰ ਬੱਛਾ ਗਾ। ਠੀਕ ਹੈ ਜੀ। ਬਾਕੀ ਹਾਈਟ ਲੈਂਥ ਲੇਵੇ ਪੱਖੋਂ ਖੁਦ ਚੈੱਕ ਕਰ ਸਕਦੇ ਹੋ, ਜਮਾਂ ਐਨ ਸਿਰਾ ਗੱਲਬਾਤ ਆ ਵੀਰ ਮੇਰਿਓ। ਤੇ ਇਹ ਬੱਛਾ ਹੈ, ਮਗਰ ਬੱਚਾ ਜੀ, ਠੀਕ ਹੈ। ਤੇ ਆਜੋ ਤੁਹਾਨੂੰ ਲੇਵਾ ਚੈੱਕ ਕਰਵਾ ਦਈਏ। ਹਾਂਜੀ, ਬਹੁਤ ਸੋਹਣੀ ਵਹਿੜ ਹੈਗੀ, ਬਿਲਕੁਲ ਠੰਡੀ ਸੀਲ ਹੈ। ਲੇਵਾ ਖੁਦ ਚੈੱਕ ਕਰ ਸਕਦੇ ਹੋ, ਹਾਈਟ ਲੈਂਥ ਚੈੱਕ ਕਰ ਸਕਦੇ ਹੋ ਜੀ। ਆਜੋ ਦੂਸਰੀ ਸਾਈਡ ਤੋਂ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਈਏ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੀ ਹੈ ਜੀ। ਨੰਬਰ ਤੁਸੀਂ ਨੋਟ ਕਰ ਸਕਦੇ ਹੋ ਵੀਰ ਦਾ, ਸਕਰੀਨ ਦੇ ਉੱਪਰ ਚੱਲ ਰਿਹਾ, 7347498359 ਜੀ। ਹਾਂਜੀ, ਇੱਧਰੋਂ ਦੂਸਰੀ ਸਾਈਡ ਤੋਂ ਦਿਖਾ ਦਿੰਦੇ ਆ ਤੁਹਾਨੂੰ। ਬਿਲਕੁਲ ਐਨ ਠੰਡੀ ਸੀਲ ਹੈ ਜੀ। ਤੇ ਦੂਸਰੇ ਸੂਏ 40 ਲੀਟਰ ਦੁੱਧ ਕੱਢਿਆ ਇਸ ਦੇ ਥੱਲੋਂ। ਠੀਕ ਹੈ ਜੀ, ਇਸ ਵਾਰ ਤੀਸਰੇ ਸੂਏ ਸੂਈ ਹੈ। ਦੂਸਰੇ ਸੂਏ 40 ਲੀਟਰ ਦੁੱਧ ਦਿੱਤਾ ਇਸ ਵਹਿੜ ਨੇ। ਤੇ ਲੇਵੇ ਪੱਖੋਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਬਾਕੀ। ਤੇ ਇਹ ਮਗਰ ਬੱਚਾ, ਇਹਦੇ ਬੱਛਾ ਹੈ ਜੀ, ਠੀਕ ਹੈ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਗੁਰਪ੍ਰੀਤ ਵੀਰ ਦੇ ਕੋਲ ਖੜੀ ਆ, ਜਿਸ ਦਾ ਕਿ ਚੈਨੇ ਵਾਲੀ ਸੜਕ ਦੇ ਉੱਪਰ ਸੈਲਰ ਦੇ ਕੋਲ ਘਰ ਹੈਗਾ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page ਤੇ ਪਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360, ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਬਾਕੀ ਤੁਸੀਂ ਵਹਿੜ ਚੈੱਕ ਕਰ ਸਕਦੇ ਹੋ, ਜਮਾਂ ਐਨ ਸਿਰਾ ਗੱਲਬਾਤ ਹੈ ਜੀ। ਤੇ ਬਾਕੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਜੋ ਡਿਮਾਂਡ ਹੈ ਵੀਰ ਦੀ 2 ਲੱਖ ਦੀ ਹੈ। 2 ਲੱਖ ਤੋਂ ਘੱਟ ਵਾਲਾ ਵੀਰ ਕੋਈ ਫੋਨ ਨਾ ਕਰੇ ਜੀ। 2 ਲੱਖ ਦੀ ਡਿਮਾਂਡ ਹੈ ਵੀਰ ਦੀ ਤੇ 2 ਲੱਖ ਦੀ ਦੇਣੀ ਹੈ ਜੀ। ਚੈੱਕ ਕਰ ਸਕਦੇ ਹੋ, ਜਮਾਂ ਐਨ ਸਿਰਾ ਗੱਲਬਾਤ ਹੈ ਵੀਰ ਮੇਰਿਓ। ਲੇਵੇ ਪੱਖੋਂ ਖੁਦ ਚੈੱਕ ਕਰ ਸਕਦੇ ਹੋ। ਦੂਸਰੇ ਸੂਏ 40 ਲੀਟਰ ਦੁੱਧ ਦਿੱਤਾ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।